ਸਭ ਤੋਂ ਪਹਿਲਾਂ ਫਤੇ ਦੀ ਸਾਂਝ ਪਾਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ ਸਾਰਾ ਪਤਾ ਖੱਜਲ ਖਵਾਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਸੀਲ ਚ ਵੜ ਗਏ ਪਹਿਲੀ ਗੱਲ ਤਾਂ ਜਦੋਂ ਤਸੀਲ ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਹ ਇਸ ਬਿਲਡਿੰਗ ਦੇ ਵਿੱਚ ਬੜੀ ਏ ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਇਹ ਛੇਤੀ ਨਿਕਲ ਜੀ ਕਿਉਂਕਿ ਜਿੱਥੇ ਜਾਓਗੇ ਨਚੋੜੀ ਨਚੋੜ ਲੋ ਨਿੰਬੂ ਨਚੋੜੀ ਲਈ ਬੈਠੇ ਹੁੰਦੇ ਨੇ ਖੂਨ ਨਚੋੜ ਲੈਂਦੇ ਆ ਜੀ ਇੱਧਰ ਜਾ ਇੱਧਰ ਜਾ ਉੱਧਰ ਨਾ ਜਾ ਆ ਕੀਲ ਖਾ ਲਿਆ ਗਲਤ ਐ ਇਹਨੂੰ ਠੀਕ ਕਰਾਉਂਦਾ ਉੱਥੇ ਜਾ ਇੱਧਰ ਮਤਲਬ ਫਿਰ ਉਤੋਂ ਕਦੇ ਆ ਤੁਸੀਂ ਆਏ ਪਟ્રોલ ਡੀਜ਼ਲ ਫੂਕ ਕੇ ਬੰਦੇ ਲਈ ਲੈ ਆਏ ਨੰਬਰਦਾਰ ਨੂੰ ਵੀ ਲੈ ਆਏ ਨਾਲ ਪਤਾ ਲੱਗੇ ਜੀ ਪੜਵਾਰੀ ਸਾਹਿਬ ਵੀ ਨਹੀਂ ਬੈਠੇ ਅੱਜ ਪਤਾ ਨਹੀਂ ਕਿੱਥੇ ਗਏ ਹੋਣੇ ਜੀ ਤਹਿਸੀਲਦਾਰ ਨਹੀਂ ਬੈਠਾ ਜੀ ਫੇਰ ਮੁੜਿਆ ਇਹ ਸੋ ਇਹ ਖੱਜਲ ਖਵਾਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀੜੀਆਂ ਕਸਟਾਂ 'ਚ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਹ ਜਿਹੜੀਆਂ ਖੱਜਲ ਖਵਾਰੀਆਂ ਨੇ ਬੰਦ ਹੋਣੀਆਂ ਚਾਹੀਦੀਆਂ ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ ਮਤਲਬ ਜਿਵੇਂ ਉਹਨਾ ਜਿਹੜਾ ਇਹ ਚ ਫਰਦ ਬਦਰ ਫਰਦ ਬਦਰ ਕੀ ਹੈ ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਮ ਪੜਵਾਰੀ ਨੇ ਜਗਵਿੰਦਰ ਸਿੰਘ ਲਿਖਤਾ ਸ ਸ ਨਹੀਂ ਪਾਇਆ ਗ ਗ ਪਾਇਆ ਥੋੜੀ ਜਿਹੀ ਡੰਡੀ ਰਹਿ ਗਈ ਲ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ 10 ਸਾਲ ਲੱਗ ਜਾਂਦੇ ਵੀ ਮੈਂ ਜਸਵਿੰਦਰ ਨੂੰ ਆਉਂ ਕਹਿੰਦੇ ਆ ਕਿਵੇਂ ਜਸਵਿੰਦਰ ਉਹ ਤਾਂ ਜਗਵਿੰਦਰ ਹੈ ਕਾਹ ਇਹਦਾ ਜੁਵਿੰਦਰ ਬੋਲੀ ਜਾਂਦੇ ਨੇ ਐ ਕਿਵੇਂ ਤੂੰ ਉਹਦੇ ਕੋਲ ਜਾ ਉਹਦੇ ਕੋਲ ਜਾ ਆਪਦਾ ਨਾ ਹੀ ਠੀਕ ਕਰਨ ਤੇ ਪੈਸੇ ਲਾਈ ਜਾਂਦੇ ਦੱਸੋ ਜੀ ਫਿਰ ਆਪਦੇ ਬਲੱਡ ਰਿਲੇਸ਼ਨ ਚ ਜਮੀਨ ਦੇਣੀ ਆ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਆ ਪੋਤੇ ਨੂੰ ਦੇਣੀ ਆ ਉਹਦੇ ਜਿਹਾ ਪਿਆਤ ਰਾਜ ਆ ਉਹ ਤਰਾਜ ਆ ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਇਹ ਜਮੀਨਾਂ ਦੇ ਬੀ ਬੋਲਦੀ ਤਾਂ ਸਾਡੇ ਨਾਂ ਐ ਚਲਦੀ ਇਹਨਾਂ ਦੀ ਐ ਸੋ ਉਹ ਸਾਰਾ ਖਤਮ ਕਰ ਲੱਗਿਆ ਚੰਝਟ ਘਰੇ ਬੈਠੇ ਤੁਸੀਂ ਅੱਜ ਕੱਲ੍ਹ ਹਰੇ ਕੋਲੇ ਮੋਬਾਈਲ ਫੋਨ ਆ ਦੋ ਦੋ ਤਿੰਨ ਤਿੰਨ ਵੀ ਨੇ ਆਪਣੇ ਤਾਂ ਪੰਜਾਬ ਦਾ ਡਾਟਾ ਆਇਆ ਸੀ ਕਿਦਨ ਖਵਾਰ ਚ ਆਬਾਦੀ ਤੋਂ ਵੱਧ ਨੇ ਆਪਣੇ ਜਿੰਨੀ ਆਬਾਦੀ ਉਸ ਤੋਂ ਵੱਧ ਮੋਬਾਈਲ ਫੋਨ ਨੇ ਦੋ ਦੋ ਤਿੰਨ ਤਿੰਨ ਨੇਰੇ ਕੋਲੇ ਨੇ ਔਰ ਹੈਗੇ ਵੀ ਦੂਜੇ ਨੇ ਸਮਾਰਟਫੋਨ ਨੇ ਉਹ ਵੱਡਨ ਵਾਲਾ ਤਾਂ ਜਮਾਨਾ ਹੀ ਲੰਘ ਗਿਆ ਸੋ ਉਹ ਤੇ ਤੁਸੀਂ ਜਾਓ ਇੱਕ ਵਾਰੀ ਤੁਸੀਂ ਸਿੱਖ ਗਏ ਬਸ ਅੱਧਾ ਪੜ੍ਹ ਤੋਡੇ ਕੋਲੇ ਆਇਆ ਕਰੋ ਕਰੀ ਯਾਰ ਕੰਮ ਇਹ ਕਰਦੇ ਹੁੰਦੇ ਨੇ ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਆ ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਤੱਕ ਇੰਤਜ਼ਾਰ ਕਰ 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ ਉਹ ਇੰਤਕਾਲ ਨਹੀਂ ਛੜਿਆ 13 ਸਾਲ ਤੋਂ ਕਹਿੰਦਾ ਮੈਂ ਕਿਹ ਕਿੰਨੇ ਘਿੜੇ ਮਾਰ ਗਏ ਉਹ ਤਾਂ ਹਣ ਘਿੜੇ ਤਾਂ ਮਾਰ ਗਿਆ ਬੇਟਾ ਹਣ ਘਿੜੇ ਤਾਂ ਘਿੜੇ ਵੱਜ ਗਏ ਉਦੋਂ ਮੇਰੀ ਦਾੜੀ ਕਾਲੀ ਹੁੰਦੀ ਸੀ ਕਹਿੰਦਾ ਜਦੋਂ ਮਤਲਬ ਇੱਥੇ ਆਉਣ ਲੱਗੇ ਕਚਾਰੀਆਂ ਚ ਹੁਣ ਚਿੱਟੀ ਹੋ ਗਈ ਆ ਹਾਲਾਤ ਨੇ ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ 10 ਨੂੰ ਕੰਮ ਬਣ ਗਿਆ ਕਹਿੰਦਾ ਲੇ ਦੋ ਦਿਨਾਂ ਚ ਹੋ ਗਿਆ ਇਹ ਕੰਮ